ਅੱਜ ਆ ਨਵੀਂ ਗੱਲ ਆਈ ਹੈ, ਨਵਾਂ ਖੁਲਾਸਾ ਹੋਇਆ ਹੈ ਤੇ ਨਵਾਂ ਰੌਲਾ ਪੈ ਗਿਆ ਹੈ। ਤੁਹਾਨੂੰ ਪਤਾ ਹੈ, ਪਿਛਲੇ ਦਿਨੀਂ ਪੰਜਾਬ ਦੇ ਵਿੱਚੋਂ ਇੱਕ ਪੰਜਾਬੀ ਯੂਟਿਊਬਰ ਮੁੰਡਾ ਜਸਬੀਰ ਸਿੰਘ ਜਾਸੂਸ ਵਜੋਂ ਗ੍ਰਿਫਤਾਰ ਕੀਤਾ ਹੋਇਆ, ਉਹਦੇ ਤੋਂ ਪੁੱਛ ਗਿੱਛ ਚੱਲ ਰਹੀ ਹੈ। ਪੰਜਾਬ ਪੁਲਿਸ, ਕੇਂਦਰੀ ਏਜੰਸੀਆਂ ਤੇ ਮਿਲਟਰੀ ਦੇ ਅਧਿਕਾਰੀ ਉਹਦੇ ਤੋਂ ਲਗਾਤਾਰ ਪੁੱਛ-ਗਿੱਛ ਕਰ ਰਹੇ ਨੇ ਤੇ ਅੱਜ ਮੀਡੀਆ ਦੇ ਵਿੱਚ ਇੱਕ ਨਵਾਂ ਰੌਲਾ ਪਿਆ, ਨਵਾਂ ਖੁਲਾਸਾ ਆਇਆ। ਕਿਹਾ ਇਹ ਜਾ ਰਿਹਾ ਕਿ ਉਹ ਜਿਹੜਾ ਯੂਟਿਊਬਰ ਜਾਸੂਸ ਵਜੋਂ ਗ੍ਰਿਫਤਾਰ ਕੀਤਾ ਗਿਆ, ਉਹਦੇ ਪਿੱਛੇ ਮਾਸਟਰਮਾਈਂਡ ਇੱਕ ਇੰਸਪੈਕਟਰ ਅਧਿਕਾਰੀ ਸੀਗਾ, ਜਿਹੜਾ ਕਿ ਸਬ ਇੰਸਪੈਕਟਰ ਵਜੋਂ ਤਾਇਨਾਤ ਸੀ ਤੇ ਹੁਣ ਉਹ ਆਈਐਸਆਈ ਦੇ ਨਾਲ ਜੁੜ ਕੇ ਕੰਮ ਕਰ ਰਿਹਾ ਹੈ ਤੇ ਉਹੀ ਸਾਰੇ ਵਿਅਕਤੀਆਂ ਨੂੰ ਜਾਸੂਸ ਬਣਾ ਕੇ ਤੇ ਆਈਐਸਆਈ ਦੇ ਲਈ ਕੰਮ ਕਰਾਉਂਦਾ ਸੀ। ਹੁਣ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਕੱਲ੍ਹ ਦੇ ਉੱਠੇ ਨੇ, ਕਿਉਂਕਿ ਜਿਹੜਾ ਇਹ ਗ੍ਰਿਫਤਾਰ ਕੀਤਾ ਮੁੰਡਾ ਜਸਬੀਰ ਸਿੰਘ ਹੈ ਯੂਟਿਊਬਰ, ਇਹਦੇ ਵਕੀਲ ਨੇ ਤੇ ਇਹਦੇ ਸਕੇ ਭਰਾ ਨੇ ਬਿਲਕੁਲ ਉਲਟ ਗੱਲਾਂ ਦੱਸੀਆਂ ਨੇ। ਜਿਹੜੀਆਂ ਗੱਲਾਂ ਪੁਲਿਸ ਕਹਿ ਰਹੀ ਹੈ ਜਾਂ ਗ੍ਰਿਫਤਾਰ ਕਰਨ ਵਾਲੇ ਕਹਿ ਰਹੇ ਨੇ, ਗ੍ਰਿਫਤਾਰ ਯੂਟਿਊਬਰ ਦਾ ਵਕੀਲ ਬਿਲਕੁਲ ਉਦੋਂ ਉਲਟ ਗੱਲਾਂ ਕਹਿ ਰਿਹਾ ਹੈ। ਦੋਵੇਂ ਗੱਲਾਂ ਤੁਹਾਨੂੰ ਦੱਸਾਂਗੇ। ਅੱਜ ਜਿਹੜਾ ਨਵਾਂ ਖੁਲਾਸਾ ਹੋਇਆ, ਉਹਦੇ ਵਿੱਚ ਪਾਕਿਸਤਾਨ ਦਾ ਇੱਕ ਸਬ ਇੰਸਪੈਕਟਰ ਜਿਹਦਾ ਨਾਂ ਨਾਸਰ ਢਿੱਲੋਂ ਹੈ, ਉਹ ਇਹ ਸਭ ਕੁਝ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ। ਅੱਜ ਇਹ ਜਾਣਕਾਰੀ ਆ ਰਹੀ ਹੈ ਮੀਡੀਆ ਦੇ ਵਿੱਚ ਕਿ ਜਿਹੜਾ ਨਾਸਰ ਢਿੱਲੋਂ ਪਾਕਿਸਤਾਨ ਦਾ ਸਬ ਇੰਸਪੈਕਟਰ ਹੈ, ਉਹ ਜਿਹੜੇ ਵੀ ਇਧਰੋਂ ਯੂਟਿਊਬਰ ਉਧਰ ਜਾਂਦੇ ਨੇ, ਚਾਹੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਲਈ ਜਾਂ ਯਾਤਰਾ ਲਈ, ਤਾਂ ਉਹ ਉਹਨਾਂ ਦੇ ਉੱਪਰ ਨਜ਼ਰ ਰੱਖ ਕੇ ਉਹਨਾਂ ਦੇ ਵਿੱਚੋਂ ਕਾਫੀ ਸਾਰਿਆਂ ਨੂੰ ਆਪਣੇ ਨੇੜੇ ਲਾ ਲੈਂਦੇ ਨੇ। ਤੇ ਜੋ ਦਾਅਵਾ ਅੱਜ ਮੀਡੀਆ 'ਚ ਜਾਂ ਪੁਲਿਸ ਕਰ ਰਹੀ ਹੈ, ਉਸ ਦਾਅਵੇ ਦੇ ਮੁਤਾਬਕ ਜਸਬੀਰ ਸਿੰਘ ਨੂੰ ਵੀ ਪਾਕਿਸਤਾਨ ਦੇ ਉਸ ਸਬ ਇੰਸਪੈਕਟਰ ਅਧਿਕਾਰੀ ਨਾਸਰ ਢਿੱਲੋਂ ਨੇ ਹੀ, ਜਿਹੜੀ ਪਾਕਿਸਤਾਨ ਦੀ ਖੂਫੀਆ ਏਜੰਸੀ ਆਈਐਸਆਈ ਹੈ, ਉਹਦਾ ਏਜੰਟ ਬਣਾਇਆ ਸੀ ਜਾਂ ਜਾਸੂਸ ਬਣਾਇਆ ਸੀ। ਤੇ ਕੁਝ ਚੈਨਲ ਤਾਂ ਇਹ ਵੀ ਕਹਿ ਰਹੇ ਨੇ ਕਿ ਜਸਬੀਰ ਸਿੰਘ ਨੇ ਇਹ ਗੱਲ ਕਬੂਲ ਕਰ ਲਈ ਹੈ, ਭਾਵੇਂ ਕਿ ਜਸਬੀਰ ਸਿੰਘ ਦਾ ਅਜੇ ਆਪਣਾ ਬਿਆਨ ਬਾਹਰ ਨਹੀਂ ਆਇਆ, ਪਰ ਇਹ ਕਿਹਾ ਜਾ ਰਿਹਾ ਕਿ ਉਹ ਜਿਹੜੀ ਕੁੜੀ ਜੋਤੀ ਮਲਹੋਤਰਾ ਪਿਛਲੇ ਦਿਨੀਂ ਗ੍ਰਿਫਤਾਰ ਕੀਤੀ ਗਈ ਜਾਸੂਸ ਕਹਿ ਕੇ ਹਰਿਆਣੇ ਦੀ, ਉਹਦਾ ਤੇ ਜਸਬੀਰ ਸਿੰਘ ਦੋਨਾਂ ਦਾ ਲਿੰਕ ਸੀ ਔਰ ਦੋਨੇ ਦਸ ਦਿਨ ਇਕੱਠੇ ਪਾਕਿਸਤਾਨ 'ਚ ਰਹੇ। ਦੋਨਾਂ ਨੂੰ ਪਾਕਿਸਤਾਨ ਦਾ ਜਿਹੜਾ ਨੈਸ਼ਨਲ ਡੇ ਹੈ, ਉਹਦੇ ਉੱਪਰ ਵੀ ਬੁਲਾਇਆ ਗਿਆ ਔਰ ਜਿਹੜਾ ਪਾਕਿਸਤਾਨ ਦਾ ਉਹ ਸਬ ਇੰਸਪੈਕਟਰ ਦਾਨਿਸ਼ ਢਿੱਲੋਂ ਹੈ, ਉਸੇ ਨੇ ਹੀ ਜਿਹੜਾ ਇੱਕ ਨਾਸਰ ਢਿੱਲੋਂ ਨੇ ਜਿਹੜਾ ਭਾਰਤ ਦੇ ਵਿੱਚ ਪਾਕਿਸਤਾਨੀ ਅੰਬੈਸੀ ਦਾ ਇੱਕ ਵਿਅਕਤੀ ਨਾਸਿਰ ਹੈ, ਦਾਨਿਸ਼ ਹੈ, ਉਹਦੇ ਨਾਲ ਮਿਲਾਇਆ ਤੇ ਇਸ ਤਰ੍ਹਾਂ ਨਾਸਰ ਢਿੱਲੋਂ ਤੋਂ ਸ਼ੁਰੂ ਹੋਇਆ ਤਾਲਮੇਲ ਦਾਨਿਸ਼ ਤੱਕ ਪਹੁੰਚਿਆ। ਇਹ ਗੱਲ ਕਿੰਨੀ ਪੁਖਤਾ ਹੈ ਤੇ ਕਿੰਨੀ ਸੱਚ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਤੁਹਾਡੇ ਤੋਂ ਪੁੱਛਣਾ ਚਾਹਣਾ, ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਦਾ। ਦੂਜੇ ਪਾਸੇ ਜਿਹੜਾ ਗ੍ਰਿਫਤਾਰ ਕੀਤੇ ਯੂਟਿਊਬਰ ਜਸਵੀਰ ਸਿੰਘ ਦਾ ਵਕੀਲ ਹੈ, ਉਹ ਕਹਿ ਰਿਹਾ ਕਿ ਇਹ ਸਭ ਕੁਝ ਝੂਠਾ ਹੈ। ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਯੂਟਿਊਬਰ ਜਸਵੀਰ ਸਿੰਘ ਨੂੰ, ਤਾਂ ਉਹ ਵੀ ਵਿਕਟਰੀ ਦੇ, ਜਿੱਤ ਦੇ ਨਿਸ਼ਾਨ ਬਣਾਉਂਦਾ ਅੰਦਰ ਜਾ ਰਿਹਾ ਸੀ, ਕਿਉਂਕਿ ਇੱਕ ਜਾਣਕਾਰੀ ਬਾਹਰ ਇਹ ਆ ਰਹੀ ਹੈ ਕਿ ਉਹਦੇ ਕਿਸੇ ਵੀ ਖਾਤੇ ਦੇ ਵਿੱਚ ਪੈਸਿਆਂ ਦਾ ਪਾਕਿਸਤਾਨ ਵਾਲੇ ਪਾਸਿਓਂ ਜਾਂ ਕਿਸੇ ਪਾਸਿਓਂ ਲੈਣ ਦੇਣ ਜਿਹੜਾ ਅਜੇ ਤੱਕ ਸਾਬਤ ਨਹੀਂ ਹੋ ਸਕਿਆ। ਜਿਹੜਾ ਵਕੀਲ ਹੈ ਯੂਟਿਊਬਰ ਜਸਵੀਰ ਸਿੰਘ ਦਾ, ਉਹ ਮੀਡੀਆ ਦੇ ਵਿੱਚ ਇਹ ਕਹਿ ਰਿਹਾ ਕਿ ਇਹ ਸਭ ਕੁਝ ਬਣਾਇਆ ਜਾ ਰਿਹਾ, ਇਹ ਸਭ ਕੁਝ ਝੂਠ ਹੈ। ਉਹ ਕਹਿੰਦੇ ਕਿ ਅਸੀਂ ਕੋਰਟ ਦੇ ਵਿੱਚ ਗਏ ਹੋਏ ਹਾਂ ਔਰ ਕੋਰਟ ਦੇ ਵਿੱਚ ਜਦੋਂ ਪੁਲਿਸ ਰਿਮਾਂਡ ਲੈਣ ਜਾਂਦੀ ਹੈ ਤਾਂ ਉੱਥੇ ਜਸਵੀਰ ਸਿੰਘ ਦੇ ਖਿਲਾਫ ਕੁਝ ਵੀ ਤੱਥ ਸਬੂਤ ਪੁਖਤਾ ਪੇਸ਼ ਨਹੀਂ ਕਰ ਪਾ ਰਹੀ। ਵਕੀਲ ਜਸਵੀਰ ਸਿੰਘ ਦਾ ਇਹ ਕਹਿੰਦਾ ਕਿ ਇਹਨਾਂ ਨੇ ਰਿਮਾਂਡ ਮੰਗਿਆ ਸੀ ਸੱਤ ਦਿਨਾਂ ਦਾ, ਪਰ ਅਦਾਲਤ ਨੇ ਰਿਮਾਂਡ ਦਿੱਤਾ ਸਿਰਫ ਤਿੰਨ ਦਿਨਾਂ ਦਾ। ਵਕੀਲ ਜਸਵੀਰ ਸਿੰਘ ਦਾ ਕਹਿੰਦਾ ਹੈ ਕਿ ਉਹਦੇ ਤੋਂ ਕੁਝ ਵੀ ਸਾਬਤ ਨਹੀਂ ਹੋਏਗਾ। ਉਹ ਵਿਅਕਤੀ ਵੈਸੇ ਹੀ ਜਿਵੇਂ ਲੋਕ ਗੁਰਧਾਮਾਂ ਦੇ ਦਰਸ਼ਨ ਕਰਨ ਜਾਂ ਦੂਜੇ ਕੰਮਾਂ ਲਈ ਪਾਕਿਸਤਾਨ ਜਾਂਦੇ ਨੇ, ਉਹ ਉਦਾਂ ਗਿਆ ਸੀ। ਤੇ ਜਸਬੀਰ ਸਿੰਘ ਦਾ ਵਕੀਲ ਕਹਿੰਦਾ ਹੈ ਕਿ ਸਭ ਕੁਝ ਉਹਦੇ ਉੱਪਰ ਝੂਠਾ ਬਣਾਇਆ ਜਾ ਰਿਹਾ ਹੈ। ਜਸਬੀਰ ਸਿੰਘ ਦਾ ਵਕੀਲ ਤੇ ਉਹਦਾ ਭਰਾ ਉਹ ਇਹ ਵੀ ਦਾਅਵਾ ਕਰਦੇ ਨੇ ਕਿ ਜਿਹੜੀ ਜੋਤੀ ਮਲਹੋਤਰਾ ਨਾਲ ਇਹਦੇ ਸਾਂਠ ਗਾਂਠ ਲਿੰਕ ਜੋੜੇ ਜਾ ਰਹੇ ਨੇ, ਉਹ ਸਿਰਫ ਇੰਨਾ ਕੁ ਹੈ ਵੀ ਇੱਕ ਮਸ਼ਹੂਰ ਯੂਟਿਊਬਰ ਦੂਸਰੇ ਮਸ਼ਹੂਰ ਯੂਟਿਊਬਰ ਨੂੰ ਜੇ ਕਿਸੇ ਵਿਦੇਸ਼ ਦੀ ਧਰਤੀ ਤੇ ਕੁਝ ਟਾਈਮ ਦੇ ਲਈ ਮਿਲ ਮਿਲ ਪਵੇ ਤੇ ਉੱਥੇ ਦੋ ਫੋਟੋਆਂ ਤਾਂ ਅੱਜਕੱਲ ਰਿਵਾਜ ਹੀ ਹੈ, ਖਿੱਚ ਲਵੇ, ਤਾਂ ਇਹਦੇ ਨਾਲ ਐ ਨਹੀਂ ਸਾਬਤ ਹੋ ਜਾਂਦਾ ਕਿ ਉਹ ਰਲ ਮਿਲ ਕੇ ਕੋਈ ਸਾਜ਼ਿਸ਼ ਕਰ ਰਹੇ ਸੀ ਜਾਂ ਕੰਮ ਕਰ ਰਹੇ ਸੀ। ਮਾਮਲਾ ਅਦਾਲਤ ਦੇ ਵਿੱਚ ਵੀ ਹੈ ਔਰ ਇਸ ਤੋਂ ਬਾਅਦ ਸਾਬਤ ਅਦਾਲਤ 'ਚ ਹੋਣਾ ਹੈ ਸੱਚ ਝੂਠ ਕੀ ਹੈ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅਦਾਲਤ 'ਚ ਜਦੋਂ ਮਾਮਲੇ ਦਾ ਟ੍ਰਾਇਲ ਚੱਲੇਗਾ ਉਸ ਟਾਈਮ ਹੋਏਗਾ। ਫਿਲਹਾਲ ਜਸਬੀਰ ਸਿੰਘ ਯੂਟਿਊਬਰ ਦੀ ਪੁੱਛਗਿੱਛ ਜਿਹੜੀ ਪੁਲਿਸ ਹੈ ਉਹ ਕਰ ਰਹੀ ਹੈ ਤੇ ਇਹਦੇ ਵਿੱਚੋਂ ਨਿਕਲੇਗਾ ਕੀ, ਉਹ ਆਉਣ ਵਾਲਾ ਟਾਈਮ ਦੱਸੇਗਾ। ਪਿਛਲੇ ਦਿਨਾਂ ਤੋਂ ਕਾਫੀ ਸਾਰੇ ਜਿਹੜੇ ਵਿਅਕਤੀ ਨੇ ਉਹ ਜਾਸੂਸ ਵਜੋਂ ਗ੍ਰਿਫਤਾਰ ਕੀਤੇ ਗਏ। ਪੰਜਾਬ ਦੇ ਵਿੱਚ ਜਸਬੀਰ ਸਿੰਘ ਤੋਂ ਪਹਿਲਾਂ ਮਲੇਰਕੋਟਲੇ ਚੋਂ ਵੀ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ, ਬਠਿੰਡਾ ਚੋਂ ਵੀ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਔਰ ਇੱਕ ਪੰਜਾਬੀ ਮੁੰਡਾ ਹਰਿਆਣੇ ਚੋਂ ਗ੍ਰਿਫਤਾਰ ਕੀਤਾ ਗਿਆ, ਜਿਹੜਾ ਛੋਟੀ ਜਿਹੀ ਲਵੀ ਜਿਹੀ ਉਮਰ ਦਾ, ਤੁਸੀਂ ਸਾਰਿਆਂ ਨੇ ਉਹ ਦੇਖਿਆ ਸੀਗਾ, ਉਹ ਗ੍ਰਿਫਤਾਰ ਕੀਤਾ ਗਿਆ। ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਤਣਾਅ ਤੋਂ ਬਾਅਦ ਇਹ ਇੱਕ ਮੁਹਿੰਮ ਚੱਲੀ ਸਰਕਾਰ ਦੀ ਕਿ ਜਿਹੜੇ ਜਿਹੜੇ ਵੀ ਪਾਕਿਸਤਾਨ ਦੇ ਜਾਸੂਸ ਵਜੋਂ ਕੰਮ ਭਾਰਤ 'ਚ ਕਰਦੇ ਨੇ, ਅਸੀਂ ਫੜਨੇ ਨੇ। ਪਰ ਨਾਲ ਦੀ ਨਾਲ ਸਵਾਲ ਉੱਠ ਰਹੇ ਨੇ, ਜਿੰਨੇ ਵੀ ਵਿਅਕਤੀ ਫੜੇ ਜਾ ਰਹੇ ਨੇ, ਉਹਨਾਂ ਚੋਂ ਬਹੁਤਿਆਂ ਦੇ ਘਰ ਦੇ ਜੀ ਪਰਿਵਾਰ ਇਹ ਦਾਅਵਾ ਕਰ ਰਹੇ ਨੇ ਕਿ ਬਿਲਕੁਲ ਨੰਬਰ ਬਣਾਉਣ ਲਈ ਝੂਠੇ ਤਰੀਕੇ ਨਾਲ ਸਾਡੇ ਬੱਚਿਆਂ ਨੂੰ ਫੜਿਆ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਰ ਉਹਨਾਂ ਦੇ ਦਾਅਵਿਆਂ ਦੇ ਵਿੱਚ ਕਿੰਨਾ ਸੱਚ ਹੈ ਤੇ ਫੜਨ ਵਾਲੀਆਂ ਏਜੰਸੀਆਂ ਤੇ ਪੁਲਿਸ ਦੇ ਦਾਅਵਿਆਂ 'ਚ ਕਿੰਨਾ ਸੱਚ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਦੂਜੇ ਪਾਸੇ ਪੰਜਾਬ ਦੇ ਵਿੱਚ ਅੱਜ ਵੱਡਾ ਰੌਲਾ ਪਿਆ। ਕਾਂਗਰਸ ਦਾ ਲੁਧਿਆਣੇ ਤੋਂ ਜਿਹੜਾ ਇੱਕ ਉਮੀਦਵਾਰ ਖੜ੍ਹਾ ਕੀਤਾ ਹੋਇਆ ਭਾਰਤ ਭੂਸ਼ਣ ਆਸ਼ੂ, ਉਹਨੂੰ ਚੌਵੀ ਸੌ ਕਰੋੜ ਦੇ ਇੱਕ ਕਥਿਤ ਘੁਟਾਲੇ ਮਾਮਲੇ ਦੇ ਵਿੱਚ ਸੰਮਣ ਭੇਜ ਦਿੱਤੇ ਗਏ। ਉਸ ਤੋਂ ਬਾਅਦ ਰੌਲਾ ਪੈ ਗਿਆ ਤੇ ਉਸ ਰੌਲੇ ਦੇ ਵਿੱਚ ਐਸਐਸਪੀ ਵਿਜੀਲੈਂਸ ਜਗਤਪ੍ਰੀਤ ਸਿੰਘ ਨੂੰ ਭਗਵੰਤ ਮਾਨ ਸਰਕਾਰ ਨੇ ਸਸਪੈਂਡ ਕਰਤਾ, ਮੁਅੱਤਲ ਕਰਤਾ ਜਾਂ ਕਹਿ ਦਿਓ ਝਟਕਾਤਾ। ਕਿਉਂਕਿ ਕਿਹਾ ਇਹ ਜਾ ਰਿਹਾ ਕਿ ਸਰਕਾਰ ਦੇ ਨਾਲ ਰਾਏ ਕੀਤੇ ਬਿਨਾ, ਸਰਕਾਰ ਨੂੰ ਦੱਸੇ ਬਿਨਾ ਉਸ ਅਧਿਕਾਰੀ ਨੇ ਆਪੇ ਹੀ ਸੰਮਣ ਭੇਜ ਦਿੱਤੇ ਸੀ। ਹੁਣ ਜਿਹੜਾ ਸਰਕਾਰ ਦਾ ਆਮ ਆਦਮੀ ਪਾਰਟੀ ਦਾ ਪੱਖ ਹੈ, ਉਹ ਕਹਿ ਰਿਹਾ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਨਾਲ ਮਿਲਿਆ ਸੀ ਔਰ ਮਿਲ ਕੇ ਇਹਨਾਂ ਨੇ ਆਪੇ ਸੰਮਣ ਕਰਾਏ ਤਾਂ ਕਿ ਵੋਟਾਂ 'ਚ ਹਮਦਰਦੀ ਲਈ ਜਾ ਸਕੇ। ਤੇ ਦੂਜੇ ਪਾਸੇ ਕਾਂਗਰਸ ਇਹ ਕਹਿ ਰਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਨੂੰ ਇਹ ਦਬਾਉਣ ਦੀ, ਦਬਾਅ ਪਾਉਣ ਦੀ, ਕੇਸਾਂ 'ਚ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਸ ਕੋਸ਼ਿਸ਼ ਕਰਕੇ ਸੰਮਣ ਭੇਜੇ ਗਏ। ਹੁਣ ਤੁਹਾਨੂੰ ਇਸ ਸਾਰੇ ਮਾਮਲੇ ਦੇ ਉੱਪਰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।